ਕਿ ਸ਼੍ਰੀ ਅਮਰਸਰ ਸਾਹਿਬ ਦੇ ਰਣਜੀਤ ਐਵਨਿਊ ਵਿਖੇ ਪਿਛਲੇ ਕੁਝ ਦਿਨ ਪਹਿਲਾਂ ਇੱਕ ਬਿਆਦਬੀਆ ਹੋਈ ਸੀ ਜਿਹਦੇ ਵਿੱਚ ਗੁਰਬਾਣੀ ਦੀਆਂ 10 ਪੋਥੀਆਂ ਕੂੜੇ ਦੇ ਢੇਰ ਦੇ ਉੱਤੇ ਕੁਝ ਦੁਸ਼ਟਾਂ ਦੇ ਵੱਲੋਂ ਸੁੱਟੀਆਂ ਗਈਆਂ ਸੀ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਉਸ ਕੇਸ ਨੂੰ ਅੱਗੇ ਵਧਾਉਂਦਿਆਂ ਹੋਇਆਂ ਜਿਹੜੇ ਦੋਸ਼ੀ ਦੁਸ਼ਟ ਫੜੇਗੇ ਨੇ ਜਿਹਦੇ ਵਿੱਚ ਜਿੰਨਾ ਉਤੇ 295 A ਦੀ ਜਿਹੜੀ ਨਾਰਮਲ ਧਾਰਾ ਵਾ ਉਹ ਲਾਈ ਗਈ ਆ ਜਿਹਦੇ ਵਿੱਚ ਸੁਵਿੰਦਰ ਸਿੰਘ ਤੇ ਇੱਕ ਸਿਕੰਦਰ ਸਿੰਘ ਨਾਮ ਦੇ ਦੋਸ਼ੀ ਜਿਹੜੇ ਫੜੇ ਨੇ ਜਿੰਨਾਂ ਦੇ ਵੱਲੋਂ ਗੁਰਬਾਣੀ ਦੀਆਂ ਪੋਥੀਆਂ ਉੱਥੇ ਸੁੱਟੀਆਂ ਗਈਆਂ ਕੁਰਸ ਦੇ ਵੱਲੋਂ ਜਿਹੜੀ ਕਹਾਣੀ ਦੱਸੀ ਗਈ ਆ ਉਹ ਇਹ ਦੱਸੀ ਗਈ ਆ ਵੀ ਇਹ ਇਹਨਾਂ ਦੇ ਵੱਲੋਂ ਆਪਣੇ ਕਾਰੋਬਾਰ ਨਾ ਚੱਲਣ ਦੇ ਕਰਕੇ ਕਿਸੇ ਇੱਕ ਸਿਆਣੇ ਦੇ ਵੱਲੋਂ ਇਹਨਾਂ ਨੂੰ ਕਿਸੇ ਤੀਜੇ ਮਨੁੱਖ ਕੋਲ ਇਹਨਾਂ ਨੂੰ ਇਹ ਗੱਲ ਕਹੀ ਗਈ ਵੀ ਤੁਹਾਡੇ ਕਾਰੋਬਾਰ ਨਹੀਂ ਚੱਲਦੇ ਇਸ ਗੁਰਬਾਨ ਦੀਆਂ ਪੋਥੀਆਂ ਨੂੰ ਜਲ ਪ੍ਰਵਾਹ ਕਰ ਦਿਓ ਇਹਨਾਂ ਦੁਸ਼ਟਾਂ ਨੇ ਗੁਰਬਾਨ ਦੀਆਂ ਪੋਥੀਆਂ ਨੂੰ ਕਿਸੇ ਗੁਰੂ ਘਰ ਸ਼ੋਭਤ ਕਰਨ ਦੀ ਤਾਂ ਦੇ ਉੱਤੇ ਉੱਥੇ ਕੂੜੇ ਦੇ ਢੇਰ ਦੇ ਸੁੱਟ ਦਿੱਤਾ ਪਹਿਲੀ ਗੱਲ ਤੇ ਮੈਂ ਇੱਕ ਬੇਨਤੀ ਕਰਾਂ ਵੀ ਇਹ ਸਿੱਖ ਨਹੀਂ ਹੈਗੇ ਜਿਨ੍ਹਾਂ ਦੇ ਨਾਮ ਅਗਰੇ ਸਿੰਘ ਲੱਗਦੇ ਨੇ ਸਿੰਘ ਨਹੀਂ ਹੈਗੇ ਇਹ ਬਹਿਰੂਪੀਏ ਲੋਕ ਨੇ ਇਹ ਸਿਰਫ ਸਿਰਫ ਇੱਕ ਸਿੱਖੀ ਦੀ ਚੋਲਾ ਜਿਹੜਾ ਪਾਇਆ ਹੋਇਆ ਵਾ ਸਿੱਖੀ ਦਾ ਸਿੱਖ ਸਿੰਘ ਨਾਂ ਲਾ ਕੇ ਉਹ ਪਾਇਆ ਹੋਇਆ ਵਾ ਇਹ ਸਿੱਖ ਨਹੀਂ ਹੈ ਗੁਰੂ ਦੇ ਜੇ ਗੁਰੂ ਦੇ ਸਿੱਖ ਹੁੰਦੇ ਤੇ ਗੁਰਬਾਣੀ ਦੀ ਗੁਰੂ ਦੀ ਬੇਦਬੀ ਨਾ ਕਰਦੇ ਇੱਕ ਤਾਂ ਸਭ ਤੋਂ ਵੱਡੀ ਗੱਲ ਵੀ ਇਹਨਾਂ ਲੋਕਾਂ ਦੀ ਪਛਾਣ ਕਰਨ ਦੀ ਲੋੜ ਆ ਜਿਹੜੇ ਸਾਡੇ ਵਿੱਚ ਸਾਡੀਆਂ ਵੇਸ਼ ਪੁਸ਼ਵਾਮਾਂ ਦੇ ਵਿੱਚ ਸਾਡੇ ਵਰਗੇ ਦਮਾਲੇ ਦਸਤਾਰਾਂ ਵੱਲ ਕੇ ਦਾੜੇ ਪ੍ਰਕਾਸ਼ ਕਰਕੇ ਜਾਂ ਨਾਮ ਅਗਰ ਸਿੱਖ ਸਿੰਘ ਲਾ ਕੇ ਇੱਕ ਤੂਤਾਂ ਕਰਦੇ ਨੇ ਸਾਨੂੰ ਇਹਨਾਂ ਲੋਕਾਂ ਦੀ ਪਛਾਣ ਕਰਨ ਦੀ ਲੋੜ ਆ ਮੈਂ ਇਹਨਾਂ ਨੂੰ ਸਿੱਖ ਨਹੀਂ ਗਿਣਦਾ ਵੀ ਇਹ ਸਿੱਖ ਨਹੀਂ ਹੋ ਸਕਦੇ ਗੁਰੂ ਸਿੱਖ ਦਾ ਬਿਲਕੁਲ ਨਹੀਂ ਹੋ ਸਕਦੇ ਦਸਮ ਪਾਤਸ਼ਾਹ ਦੇ ਪੁੱਤ ਤਾਂ ਹੋ ਹੀ ਨਹੀਂ ਸਕਦੇ ਇਹ ਅਕਿਰਤ ਕਰਨ ਲੋਕ ਨੇ ਪ੍ਰਸ਼ਾਸਨ ਵੱਲੋਂ ਜਿਹੜੀ ਸਟੋਰੀ ਜਿਹੜੀ ਕਹਾਣੀ ਦੱਸੀ ਗਈ ਆ ਜੇ ਉਹ ਦੇ ਮੁਤਾਬਕ ਉਹ ਕਹਾਣੀ ਸੱਚੀ ਆ ਤੇ ਮੈਂ ਕਹਿੰਦਾ ਸਾਡਾ ਬੇੜਾਗਰਕ ਹੋ ਗਿਆ ਸਿੱਖਾਂ ਦਾ ਇਸ ਤੋਂ ਵੱਡਾ ਸਾਡਾ ਬੇੜਾਗਰਕ ਨਹੀਂ ਹੋਣਾ ਸਾਡੇ ਪਿਓ ਨੇ ਸਾਡੇ ਬਾਪ ਨੇ ਸਾਡੇ ਵਾਸਤੇ ਪੁੱਤ ਵਾਰੇ ਸਰਬੰਸਵਾਰਿਆ ਸਾਡੇ ਗੁਰੂਆਂ ਨੇ ਸ਼ਾਹਤਾ ਪਾਈਆਂ ਸਾਡੇ ਵਡੇਰਿਆਂ ਨੇ ਬੰਦ-ਬੰਦ ਕਟਾਏ ਗੁਰਬਾਣੀ ਦੀ ਸਤਕਾਰ ਦੀ ਖਾਤਰ ਸਾਡੇ ਵਡੇਰਿਆਂ ਨੇ ਬੰਦ-ਬੰਦ ਕਟਵਾ ਲਿਆ ਖੋਪੜੀਆਂ ਹਲਵਾ ਲੀਆਂ ਝਰਖੜੀਆਂ ਤੇ ਚੜ ਗਏ ਪਰ ਸਾਡੇ ਆਲੇ ਦਾ ਬੇੜਾ ਗਰਕ ਹੋ ਗਿਆ ਸਾਡੇ ਇਥੇ ਕੋਈ ਕਾਰੋਬਾਰ ਨਹੀਂ ਚੱਲਦੇ ਅਸੀਂ ਗੁਰੂ ਦੀ ਬੇਦਬੀ ਕਰ ਦਿੰਨੇ ਆ ਅਸੀਂ ਦੂਜੇ ਧਰਮ ਜਾਣਾ ਵਾ ਸਾਨੂੰ ਉਹ ਕਹਿੰਦੇ ਆ ਅਸੀਂ ਗੁਰੂ ਦੀ ਬੇਦਬੀ ਕਰ ਦਿੰਨੇ ਆ ਅਸੀਂ ਕਿਸੇ ਪਖੰਡੀ ਸਾਹ ਤੇ ਪੈਰਾਂ 'ਚ ਬਹਿ ਜਾਂਦੇ ਆ ਗੁਰੂ ਦੀ ਬੇਦਬੀ ਕਰ ਦਿੰਨੇ ਆ ਇਸ ਤੋਂ ਵੱਡੀ ਖਵਾਰੀ ਇਸ ਤੋਂ ਵੱਡਾ ਬੇੜਾ ਕਰਕੇ ਇਸ ਤੋਂ ਵੱਡੀ ਕਿਰਤਕਾਂ ਸਾਡੇ ਚ ਕੋਈ ਨਹੀਂ ਹੈਗੇ ਅਸੀਂ ਆਪ ਹੁੰਦੇ ਜਾਂਦੇ ਆ ਇਸ ਕਰਕੇ ਬੇਨਤੀ ਆ ਪ੍ਰਸ਼ਾਸਨ ਨੂੰ ਵੀ ਬੇਨਤੀ ਆ ਕਿ ਪਾਈਏ 295 ਦੀਆਂ ਨਾਰਮਲ ਧਰਾਵਾਂ ਧਰਵਾ ਇਹਨਾਂ ਲੋਕਾਂ ਨੂੰ ਕੀ ਕਰਨਗੇ ਆ ਤੇ ਇਹਨਾਂ ਲੋਕਾਂ ਨੂੰ ਕੀ ਹੋਣਾ ਇਹ ਤਾਂ ਬਹੁਤ ਜਲਦੀ ਬਾਹਰ ਆ ਕੇ ਫਿਰ ਉਹ ਕੁਝ ਕਰਨਗੇ ਸਰਕਾਰਾਂ ਦੇ ਵੱਲੋਂ ਨਾ ਕੋਈ ਸਖਤ ਸਜ਼ਾਵਾਂ ਬਣਾਈਆਂ ਗਈਆਂ ਰਹੀ ਗੱਲ ਸਾਡੀ ਆਪਣੀ ਸਿੱਖਾਂ ਦੀ ਸਾਡੀ ਕੋਈ ਮジョਰਿਟੀ ਨਹੀਂ ਅਸੀਂ ਸਿਆਸੀ ਸਰਕਾਰਾਂ ਬੁਲਾਉਣ ਵਾਸਤੇ ਤੇ ਗੁਰੂ ਦੀ ਵਿੱਦਵੀ ਨੂੰ ਵਰਤ ਸਕਦੇ ਆ ਸਿਆਸਤਾਂ ਕਰ ਸਕਦੇ ਆ ਪਰ ਗੁਰੂ ਦੇ ਸਤਕਾਰ ਦੀ ਭਾਲ ਹੀ ਨਾ ਅਸੀਂ ਤੁਰਦੇ ਆ ਨਾ ਅਸੀਂ ਤੁਰ ਸਕਦੇ ਨਾ ਅਸੀਂ ਤੁਰਨਾ ਕਿਉਂਕਿ ਸਾਰੇ 14 ਦੇ ਮਗਰ ਭੱਜੇ ਫਿਰਦੇ ਆ ਮੈਂ ਵਿੱਚ ਹੀ ਆ ਤੁਹਾਡੇ ਤੁਸੀਂ ਸਾਰੇ ਜੋ ਜਿਹੜੇ ਆਪਣੇ ਆਪ ਨੂੰ ਅਸੀਂ ਪੰਥ ਦੇ ਦਰਦੀ ਸਮਝੀ ਜਾਂਦੇ ਆ ਨਾ ਤੇ ਕਹੀ ਜਾਂਦੇ ਆ ਪਰ ਗੱਲ ਅਸੀਂ ਕੋਈ ਦਰਦੋਦ ਨਹੀਂ ਹੈਗੇ ਸਾਰੇ ਆਪ ਕੋ ਆਪਣਾ ਮੌਕਾ ਭਾਲਦੇ ਆ ਜਿਹਨੂੰ ਮੌਕਾ ਮਿਲਦਾ ਉਹ ਆਪਣੇ ਮੌਕੇ ਦੇ ਵਿੱਚ ਲਿਆ ਕੇ ਚੌਕਾ ਮਾਰ ਲੈਂਦਾ ਤੇ ਮਾਇਆ ਇਕੱਠੀ ਕਰੀ ਜਾਂਦਾ ਜੇ ਗੱਲ ਨੂੰ ਗੁਰੂ ਦਾ ਦਰਦ ਹੋਵੇ 2015 ਤੋਂ ਬਦਬੀਆਂ ਸ਼ੁਰੂ ਹੋਈਆਂ ਹੁਣ ਤੱਕ ਹੋ ਰਹੀਆਂ ਅਸੀਂ ਕੀ ਕੀਤਾ ਅਸੀਂ ਕੀਤਾ ਕੁਛ ਨਹੀਂ ਅਸੀਂ ਸਿਰਫ ਰੌਲਾ ਪਾਇਆ ਆਪਣੀਆਂ ਸਿਆਸਤਾਂ ਚਮਕਾਈਆਂ ਜਹਦਰੀਆਂ ਚਮਕਾਈਆਂ ਸਿਆਸੀ ਲੋਕਾਂ ਸਰਕਾਰਾਂ ਬਣਾ ਲਈਆਂ ਤੇ ਸਾਡਾ ਗੁਰੂ ਜਿਹੜਾ ਉਹ ਸੜਕਾਂ ਤੇ ਰੋਲਦਾ ਫਿਰਦਾ ਗੁਰੂ ਦੇ ਅੰਗ ਪਾੜਦੇ ਨੇ ਨਾਲੀਆਂ 'ਚ ਖਲਾਰ ਦਿੰਦੇ ਆ ਇੱਥੇ ਪੁੱਤ ਨੂੰ ਧੀ ਨੂੰ ਛੱਡ ਲੱਗ ਜੈਨਾ ਸਾਡੇ ਨੂੰ ਅਸੀਂ ਚੱਕੀ ਫਿਰਦੇ ਹਸਪਤਾਲਾਂ ਦੇ ਵਿੱਚ ਤੇ ਸਾਡੇ ਗੁਰੂ ਦਾ ਸੜਕਾਂ ਦੇ ਉੱਤੇ ਅੰਗ ਪਾੜ-ਪੜ ਕੇ ਨਾਲੀਆਂ 'ਚ ਖਲਾਰੀ ਜਾਂਦੇ ਆ ਅਸੀਂ ਕੁਛ ਨਹੀਂ ਕਰਦੇ ਰੌਲਾ ਪਾਉਣ ਤੋਂ ਇਲਾਵਾ ਤੇ ਫੋਟੋਆਂ ਪਾਉਣ ਤੋਂ ਇਲਾਵਾ ਵੀਡੀਓ ਪਾ ਲਈ ਔਰ ਮੈਂ ਵੀ ਇੱਥੇ ਵੀਡੀਓ ਪਾ ਲਈ ਭੌਂਗ ਲਿਆ ਕੁੱਤੇ ਵਾਂਗੂ ਫਰ ਕਰਨਾ ਮੈਂ ਵੀ ਕੁਛ ਨਹੀਂ ਕਿਉਂ ਕਿ ਅਸੀਂ ਤੁਰਦੇ ਹੀ ਨਹੀਂ ਬੇਅਦਬੀਆਂ ਹੋਈਆਂ ਨੇ ਦੋ ਕੁਛ ਦਿਨਾਂ ਦੇ ਵਿੱਚ ਵਿੱਚ ਅਸੀਂ ਤਰਲੇ ਕੜਕੜ ਕੇ ਮਰ ਗਏ ਇਕੱਲੇ ਇਕੱਲੇ ਜਦھے ਬੰਦੀ ਇਕੱਲੇ ਇਕੱਲੇ ਬੰਦੇ ਨੂੰ ਵੀ ਆਓ ਤੁਰਿਏ ਆਓ ਤੁਰਿਏ ਕੋਈ ਨਹੀਂ ਤੁਰਦਾ ਸਾਡੀ ਸਰਮੋਹਰ ਸੰਸਥਾ ਜਿੰਨੇ ਵੱਡਾ ਰੋਲ ਨਮਾਉਣਾ ਸੀ ਉਹਨੇ ਗੁਰੂ ਦੀ ਬੇਅਦਬੀ ਉੱਤੇ ਕਰਨਾ ਤੇ ਕੀ ਸੀ ਉਹਨੇ ਗੁਰੂ ਦੀ ਬੇਅਦਬੀ ਨੂੰ ਲੁਕੋ ਲਿਆ ਉਹਨੇ ਗੁਰੂ ਦੀ ਬੇਅਦਬੀ ਨੂੰ ਇਹ ਕਹਿ ਕੇ ਟਾਲਤਾ ਕਿ ਚੂਹਿਆਂ ਨੇ ਆਗ ਕੁੱਤਰ ਤੇ ਬੇਦਬੀ ਹੋਈ ਉਹ ਮੈਂ ਤੁਹਾਨੂੰ ਬਾਅਦ ਦੇ ਵਿੱਚ ਸਾਰੀ ਕਹਾਣੀ ਦੱਸੂਗਾ ਕਿ ਕੀ ਹੋਇਆ ਤੇ ਕਿਵੇਂ ਹੋਇਆ ਆ ਜਿਹੜੀ ਬੇਦਬੀ ਹੋਈ ਸੀ ਇਹਦਾ ਕੇਸ ਪੁਲਿਸ ਨੇ ਇਹ ਹੱਲ ਕੀਤਾ ਇਹ ਦੱਸਿਆ ਸੱਚ ਕਹੀ ਆ ਇਹ ਆਪਾਂ ਨੂੰ ਵੀ ਪਤਾ ਵੀ ਸੱਚ ਕਦੀ ਵੀ ਸਾਹਮਣੇ ਨਹੀਂ ਆਇਆ ਨਾ ਆਉਣਾ ਨਾ ਇਹਦੇ ਪਿੱਛੇ ਕੋਈ ਪਤਾ ਲੱਗਣਾ ਵੀ ਕਿਉਂ ਤੇ ਕਿੰਨੇ ਕਰਵਾਇਆ ਤੇ ਕਿੰਨੇ ਕੀਤਾ ਇਹ ਸੱਚ ਨਹੀਂ ਹੈਗਾ ਇਹ ਧੰਨਾ ਵੀ ਪਤਾ ਤੇ ਸਾਨੂੰ ਵੀ ਪਤਾ ਪਰ ਇਹਦੇ ਉੱਤੇ ਕੁਝ ਨਹੀਂ ਹੋਣਾ ਕਿਉਂ ਕਿ ਅਸੀਂ ਅਵੇਸਲੇ ਆ ਅਸੀਂ ਸੁੱਤੇ ਆ ਅਸੀਂ ਇੱਕ ਕਿਰਤ ਕਰਨ ਹੋ ਗਏ ਆ ਇਸ ਤੋਂ ਵੱਡੀ ਕਿਰਤ ਕਰਨ ਦਾ ਕੀ ਹੋਣੀ ਸਾਡੇ ਵਾਸਤੇ ਵੀ ਸਾਡਾ ਗੁਰੂ ਛੜਕਾਂ ਤੇ ਰੋਲੇ ਨਾਲੀਆਂ 'ਚ ਰੋਲੇ ਕੂੜੀਆਂ ਦੇ ਢੇਰਾਂ 'ਚ ਮਿਲੇ ਤੇ ਅਸੀਂ ਲਮੀਆਂ ਤਾਣ ਕੇ ਸੁੱਤੇ ਹੋਈਏ ਮਹਾਰਾਜ ਗੜੀ ਅਰਦਾਸ ਕਰੀਏ ਵੀ ਮਹਾਰਾਜ ਸਾਨੂੰ ਅਕਲ ਦੇ ਸਾਨੂੰ ਸਮਤ ਬਖਸ਼ ਅਸੀਂ ਆਪਣੇ ਦੁਨਿਆਵੀ ਕਾਰਜਾ ਲਾਲਸਾਵਾਂ ਤੋਂ ਬਾਹਰ ਨਿਕਲ ਕੇ ਤੇਰੇ ਸਤਕਾਰ ਦੀ ਬਹਾਲੀ ਦੇ ਵਾਸਤੇ ਖੜ ਜਾਈਏ ਜਿਨ੍ਹਾਂ ਦੀ ਰੋਜ਼ ਅਰਦਾਸ ਕਰਦੇ ਆ ਕਿ ਜਿਨ੍ਹਾਂ ਨੇ ਬੰਦ-ਬੰਦ ਕਟਵਾਏ ਜਿਨ੍ਹਾਂ ਨੇ ਕੋਪੜੀਆਂ ਲਵਾਈਆਂ ਉਹਨਾਂ ਦੇ ਪੂਰਨਿਆਂ ਤੇ ਚੱਲਣ ਦੀ ਅਰਦਾਸ ਕਰੀਏ ਪਰ ਜੇ ਅਸੀਂ ਗੁਰੂ ਸਤਕਾਰ ਵਾਸਤੇ ਇਹ ਨਾ ਬੋਲ ਸਕਦੇ ਸਿੱਖੋ ਫਿਰ ਸਾਡਾ ਬੇਲਾ ਕਰ ਘੋਂ ਤੋਂ ਸਾਨੂੰ ਕੋਈ ਨਹੀਂ ਰੋਕ ਸਕਦਾ ਇਹਨੂੰ ਯਾਦ ਰੱਖ ਲਿਓ ਤਰੀਕ ਦੇ ਵਿੱਚ ਕਿ ਇਸ ਤੋਂ ਵੱਡੀ ਕੋਈ ਇਤਰਾਸ ਨਹੀਂ ਸਾਡੇ ਵਾਸਤੇ ਕਿ ਅਸੀਂ ਆਪਣੇ ਗੁਰੂ ਦੇ ਸਤਕਾਰ ਵਾਸਤੇ ਨਹੀਂ ਬੋਲਦੇ ਇੱਥੇ ਸਿਆਸੀ ਲੋਕਾਂ ਦੇ ਪੈਰ ਪਹੁੰਚ ਜਾ ਕੇ ਅਸੀਂ ਚੁੰਮੀ ਜਾਂਦੇ ਆ ਜਹੇਦਾਰਾਂ ਦੇ ਪੈਰ ਚੱਤੀ ਚੁੰਮੀ ਜਾਂਦੇ ਆ ਪੈਰਾਂ 'ਚ ਪਈ ਜਾਂਦੇ ਆ ਪਰ ਜੇ ਇਸ ਗੁਰੂ ਨੇ ਸਾਨੂੰ ਸਾਰਾ ਕੁਝ ਦਿੱਤਾ ਜਿਨ੍ਹਾਂ ਇਹਨਾਂ ਨੂੰ ਜਹੇਦਾਰੀ ਦਿੱਤੀਆਂ ਜਿਨ੍ਹਾਂ ਨੇ ਸਿਆਸੀ ਪਾਰਟੀਆਂ ਨੂੰ ਰਾਜ ਬਿਠਾਇਆ ਉਹਨਾਂ ਲੋਕਾਂ ਦੇ ਪੈਰਾਂ 'ਚ ਡਿੱਗਣ ਦੀ ਥਾਂ ਤੇ ਅਸੀਂ ਗੁਰੂ ਦੇ ਪੈਰਾਂ 'ਚ ਵਹਿੰਦੇ ਆ ਉਹ ਸਰਕਾਰ ਦੇ ਵਾਸਤੇ ਕੁਝ ਕਰ ਦੇ ਕੁਝ ਬੋਲ ਦੇ ਤੇ ਸਾਡੇ ਹਾਲਾਤ ਅੱਜ ਵੱਧ ਤੋਂ ਬੱਤਰ ਨਾ